ਓ ਦੋਸਤੋ, ਕਮੈਂਟਾਂ 'ਚ ਮਾੜਾ ਚੰਗਾ ਨਾ ਬੋਲਿਆ ਕਰੋ। ਜੇ ਕੰਮ ਨਹੀਂ ਚੰਗਾ ਲੱਗਦਾ ਤੇ ਮੇਰੇ ਤੋਂ ਕੰਮ ਵਧੀਆ ਕਰ ਦਿਓ। ਬਾਕੀ ਲੀੜੇ ਲੂੜੇ ਇਹੋ ਰਹਿਣੇ ਆ, ਸਟਾਈਲ ਆਪਣੇ ਇਹੋ ਰਹਿਣੇ, ਸਟਾਈਲ ਨਹੀਂ ਆਪਣਾ ਚੇਂਜ ਹੋਣਾ। ਤੇ ਬਾਕੀ ਕੰਮ ਤੁਸੀਂ ਵੇਖਿਆ ਹੀ ਆ ਜਿੱਦਾਂ ਦਾ ਮੇਰਾ ਹੈਗਾ ਵਾ। ਤੇ ਕਮੈਂਟਾਂ 'ਚ ਗਲਤ ਕਮੈਂਟ ਨਾ ਕਰਿਆ ਕਰੋ। ਤੇ ਜੇ ਬਾਬੇ ਦਾ ਕੰਮ ਨਹੀਂ ਪਸੰਦ ਲੱਗਦਾ ਤੇ ਬਾਬੇ ਤੋਂ ਵਧੀਆ ਕੰਮ ਕਰਕੇ ਕੋਈ ਜਣਾ ਵਿਖਾ ਦੇ। ਤੇ ਬਾਕੀ 2 ਦਿਨ ਹੋ ਗਏ ਫੈਮਿਲੀ ਨੂੰ ਪਰੇਸ਼ਾਨ ਹੋਇਆਂ ਨੂੰ, ਤੇ ਹੁਣ ਜਾ ਕੇ ਸੱਪ ਕੱਢਿਆ ਵਾ। ਤੇ ਭਾਜੀ ਰਾਤ ਦੇ ਹੀ ਮੇਰੇ ਹਿਸਾਬ ਨਾਲ ਟੈਨਸ਼ਨ 'ਚ ਪਿਆ ਸਾਰਾ ਟੱਬਰ।
ਰਾਤ ਦੇ ਸੁੱਤੇ ਨਹੀਂ ਬਾਬਾ ਜੀ, ਰਾਤ ਦੇ।
ਦੋਸਤੋ, ਰੋਜ਼ ਲੋਕਾਂ ਦੀਆਂ ਫੈਮਲੀਆਂ ਸੇਵ ਕਰੀਦੀਆਂ ਵਾ, ਤੇ ਤੁਸੀਂ ਕਮੈਂਟਾਂ 'ਚ ਗਲਤ ਸ਼ਬਦ ਬੋਲਦੇ ਹੀ ਆ ਤੇ ਬੋਲੀ ਜਾ, ਮੈਨੂੰ ਨਹੀਂ ਫਰਕ ਪੈਂਦਾ। ਪਰ ਕਮੈਂਟ ਕਰਨ ਤੋਂ ਪਹਿਲਾਂ ਕਿਸੇ ਨੂੰ ਇਹ ਵੇਖ ਲਿਆ ਕਰੋ ਕਿ ਬੰਦੇ ਦਾ ਕੰਮ ਕਿੱਦਾਂ ਦਾ।
ਸਹੀ ਗੱਲ ਆ ਬਾਬਾ।
ਬਾਕੀ ਜੇ ਤਾਂ ਕੰਮ ਨਹੀਂ ਚੰਗਾ ਲੱਗਦਾ ਤਾਂ ਵੀ ਦੱਸ ਦਿਓ। ਲੋਕਾਂ ਦੇ ਬੱਚੇ ਸੇਵ ਕਰਦੇ ਆ, ਲੋਕਾਂ ਦੀਆਂ ਫੈਮਲੀਆਂ ਸੇਵ ਕਰਦੇ ਆ। ਤੇ ਜੇ ਫਿਰ ਵੀ ਕਮੈਂਟ ਮਾੜਾ ਚੰਗਾ ਬੋਲਣਾ ਤੇ ਫਿਰ ਵੀਰੇ ਤੁਹਾਡੀ ਮਰਜ਼ੀ। ਆਪਣਾ ਤੇ ਕੰਮ ਆ ਤੁਹਾਨੂੰ ਸਮਝਾਉਣਾ, ਮੰਨਣੀ ਨਾ ਮੰਨਣੀ ਭਰਾਵਾ ਤੁਹਾਡੀ ਮਰਜ਼ੀ ਆ। ਬਾਕੀ ਜੈ ਭੋਲੇਨਾਥ ਮੇਰੇ ਸ਼ੰਕਰ, ਸ਼ੰਕਰ ਬਾਬਾ ਸ਼ੰਕਰ। ਕੱਟ ਦੇ ਵੀਡੀਓ ਹੁਣ, ਦੂਜੀ ਤਰ੍ਹਾਂ ਸ਼ਾਟ ਲੈ ਲਾ, ਉਹ ਨਾਲ ਜੁੜ ਜੂਗਾ। ਮੈਂ ਪਾਉਣ ਲੱਗਾ ਇਹਨੂੰ ਡੱਬੇ 'ਚ।